ਆਮ ਆਦਮੀ ਪਾਰਟੀ ਦੀ ਸਰਕਾਰ ਦਾ ਚੌਥਾ ਬਜਟ ਜੋ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਅੱਜ ਪੰਜਾਬ ਦੇ ਵਿਧਾਨ ਸਭਾ ਚ ਪੇਸ਼ ਕੀਤਾ ਉਸ ਪ੍ਰੈਸ ਵਾਸਟਰਨ ਨੂੰ ਕਵਰ ਕਰਨ ਲਈ ਪਹੁੰਚੇ ਬਹੁਤ-ਬਹੁਤ ਸ਼ੁਕਰੀਆ ਸਾਡੇ ਫਾਈਨਾਂਸ ਡਿਪਾਰਟਮੈਂਟ ਦੇ ਸਾਰੇ ਅਫੀਸਰ ਵੀ ਅੱਜ ਦੀ ਮੇਰੇ ਨਾਲ ਮੌਜੂਦ ਨੇਗੇ ਜਿਨ੍ਹਾਂ ਨੇ ਕਾਫੀ ਟਾਈਮ ਲਗਾ ਕੇ ਸਮਾ ਲਗਾ ਕੇ ਔਰ ਸਾਰੇ ਡਿਪਾਰਟਮੈਂਟਾਂ ਦੇ ਨਾਲ ਅੱਛੀ ਡਿਸਕਸ਼ਨ ਤੋਂ ਬਾਅਦ ਪੰਜਾਬ ਦਾ ਬਜਟ ਤਿਆਰ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਪਹਿਲੀ ਵਾਰ ਪੰਜਾਬ ਚ ਬਣੀ ਸਾਡੇ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ 2002 ਤੋਂ ਲੈ ਕੇ 2022 ਤੱਕ ਦੋ ਬਾਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਔਰ ਦੋ ਬਾਰ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਇਹਨਾਂ ਦੋ ਦਹਾਕਿਆਂ ਦੇ ਸਮੇਂ ਦੇ ਦੌਰਾਨ ਪੰਜਾਬ ਦੇ ਨੌਜਵਾਨ ਲਈ ਰੋਡ ਮੈਪ ਸੀ ਨਾ ਪੰਜਾਬ ਦੇ ਕਿਸਾਨ ਲਈ ਰੋਡ ਮੈਪ ਸੀ ਨਾ ਪੰਜਾਬ ਦੇ ਮਲਾਜਮਾ ਵਾਲੀ ਰੋਡ ਮੈਪ ਸੀ ਬਲਕਿ ਪੰਜਾਬ ਦੇ ਅੰਦਰ ਮਾਫੀਆ ਦੀ ਸ਼ੁਰੂਆਤ ਬਲਕਿ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਨਵੇਂ ਨਵੇਂ ਸਕੀਮਾਂ ਦੀ ਸ਼ੁਰੂਆਤ ਅਕਾਲੀ ਦਲ ਭਾਜਪਾ ਦੇ ਸਮੇਂ ਹੋਈ ਕਾਂਗਰਸ ਪਾਰਟੀ ਦੇ ਸਮੇਂ ਹੋਈ ਪੰਜਾਬ ਦੇ ਅੰਦਰ ਚਿੱਟੇ ਦਾ ਪ੍ਰਵੇਸ਼ ਪੰਜਾਬ ਦੀ ਜਵਾਨੀ ਨੂੰ ਮਾਰਨ ਦੇ ਲਈ ਪੰਜਾਬ ਦੀ ਜਵਾਨੀ ਦੇ ਖਿਲਾਫ ਇੱਕ ਬਹੁਤ ਵੱਡੀ ਸਾਜ਼ਿਸ਼ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਘੜੀ ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋਮੋਗੇ ਕਿ ਪਹਿਲੀ ਵਾਰ ਚਿੱਟਾ ਨਾਂ ਦਾ ਸ਼ਬਦ ਸ਼੍ਰੋਮਣੀ ਕਾਲੀ ਦਲ ਤੇ ਭਾਜਪਾ ਦੀ ਸਰਕਾਰ ਚ ਮਿਲਿਆ ਪਹਿਲੀ ਵਾਰ ਪੰਜਾਬ ਦੇ ਬਜ਼ੁਰਗਾਂ ਨੇ ਨੌਜਵਾਨਾਂ ਨੇ ਸੁਣਿਆ ਕਿ ਚਿਟਾਣਾ ਦਾ ਕੋਈ ਨਸ਼ਾ ਪੰਜਾਬ 'ਚ ਆਇਆਗਾ। ਔਰ ਉਸ ਸਮੇਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ। ਔਰ ਉਸਨੇ ਨਸ਼ੇ ਦੇ ਵਪਾਰ ਨੂੰ ਪੰਜਾਬ ਦੇ ਹਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਅਕਾਲੀ ਦਲ ਬੀਜੇਪੀ ਨੇ ਲਈ। ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ 2017 'ਚ ਸਰਕਾਰ ਬਣਾਈ। ਤਾਂ ਸਾਡੇ ਧਾਰਮਿਕ ਗ੍ਰੰਥ ਉਹਨਾਂ ਤੱਕ ਨੂੰ ਨਿਭਖਸ਼ਿਆ। ਔਰ ਕਾਂਗਰਸ ਪਾਰਟੀ ਨੇ ਬੇਸ਼ੱਕ ਉਸ ਸਮੇਂ ਦੇ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਹੋਗੇ। ਚਲੇ ਗਏ ਹੁਣ ਕੈਪਟਨ ਸਾਹਿਬ ਪਰ ਲੇਕਿਨ ਜਿਹੜੀ ਹੁਣ ਵੀ ਕਾਂਗਰਸ ਆ ਜਿਹੜੀ ਵਚਦੀ ਖੁੱਚਦੀ ਕਾਂਗਰਸ ਆ ਉਹਦੇ ਵੀ ਬਹੁਤ ਸਾਰੇ ਨੇਤਾ ਉਹਨਾਂ ਦੇ ਨਾਲ ਉਸ ਰੈਲੀ 'ਚ ਖੜੇ ਸੀ ਜਦੋਂ ਉਹਨਾਂ ਨੇ ਗੁਟਕਾ ਸਾਹਿਬ ਮਥੇਰ ਹੁੰਦਾ ਕਿ ਕਿਹਾ ਸੀ ਕਿ ਪੰਜਾਬ ਚੋਂ ਚਿਟਾ ਖਤਮ ਕਰੂੰਗਾ ਪੰਜਾਬ ਚੋਂ ਨਸ਼ਾ ਖਤਮ ਕਰੂੰਗਾ ਪਰ ਨਹੀਂ 5 ਸਾਲ ਜੋ ਡਿਜ਼ਾਈਨ ਜੋ ਸਾਜਿਸ਼ ਅਕਾਲੀ ਦਲ ਭਾਜਪਾ ਨੇ ਰਚੀ ਸੀ ਉਸੇ ਸਾਜਿਸ਼ ਤੇ ਪਹਿਰਾ ਕਾਂਗਰਸ ਪਾਰਟੀ ਦਿੱਤਾ ਕੈਪਟਨ ਸਾਹਿਬ ਨੇ ਦਿੱਤਾ ਇਹ ਸੱਚ ਹੈ ਇਸ ਪੰਜਾਬ ਦੇ ਲੋਕਾਂ ਦੇ ਸਾਹਮਣੇ 2022 ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ ਆਈ ਸੌਣ ਸਰ ਸਭ ਤੋਂ ਪਹਿਲਾ ਹਮਲਾ ਸੀ ਨਸ਼ਾ ਖੋਰਾ ਦੇ ਖਿਲਾਫ ਕੀਤਾ ਨਸ਼ਾ ਤਸਕਰਾਂ ਦੇ ਖਿਲਾਫ ਕੀਤਾ ਪੰਜਾਬ ਦੇ ਨੌਜਵਾਨੇ ਨੂੰ ਬਚਾਉਣ ਦਾ ਕੰਮ ਦੀ ਸ਼ੁਰੂਆਤ ਹੋਈ ਤੁਸੀਂ ਸਾਰੇ ਗਵਾਹ ਹੋਗੇ ਮੈਂ ਵੀ ਉਸ ਪੰਜਾਬ ਕੈਬਨਟ ਦਾ ਹਿੱਸਾ ਜਿਨੇ ਪਹਿਲੀ ਵਾਰ ਜਦੋਂ ਸਰਕਾਰ ਬਣੀ ਤਾਂ ਪਹਿਲਾ ਇਸ਼ਤਿਹਾਰ 30000 ਨੌਕਰੀਆਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਜਾਰੀ ਹੋਇਆ ਪਹਿਲੀ ਕੈਬਨਿਟ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਪਹਿਲੀ ਵਾਰ ਹਰਾਪਨ ਪੰਜਾਬ ਦੇ ਨੌਜਵਾਨ ਦੇ ਹੱਕ ਚੱਲਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਹਿਲੀ ਕੈਬਨਿਟ ਦੇ ਅੰਦਰ 30000 ਨੌਕਰੀਆਂ ਦਾ ਇਸ਼ਹਾਰ ਜਾਰੀ ਕਰਕੇ ਐਡਵਰਟਾਈਜ਼ਮੈਂਟ ਜਾਰੀ ਕਰਕੇ ਇੱਕ ਇਤਿਹਾਸ ਸਿਰਜਿਆ ਕਿ ਪੰਜਾਬ ਦਾ ਨੌਜਵਾਨ ਨਸ਼ੇ ਤੋਂ ਦੂਰ ਰੋਜ਼ਗਾਰ ਦੇ ਨੇੜੇ ਜਾਊਗਾ ਰੋਜ਼ਗਾਰ ਪ੍ਰਾਪਤੀ ਬਲ ਬਦੂ ਇਹ ਬਹਿਮ ਜਿਹੜੀ ਆ ਪੰਜਾਬ ਜਾਰੀ ਆ ਅੱਜ ਅਸੀਂ 50000 ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ ਨੌਜਵਾਨਾਂ ਨੂੰ ਤਾਂ ਵਿਸ਼ਵਾਸ ਬਹਾਲ ਕੀਤਾਗਾ ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਬਾਹਰ ਹੋਇਆਗਾ ਕਿ ਪੰਜਾਬ ਤਰੱਕੀ ਦੀ ਅਲੀਹਾਂ ਤੇ ਚੱਲ ਪਿਆ ਕਿਉਂਕਿ ਉਜੜਦੇ ਪੰਜਾਬ ਦੀ ਨਹੀਂ ਕਿ ਪੰਜਾਬ ਨੂੰ ਕਿਵੇਂ ਉਜ਼ਾੜਨਾਗਾ ਪੰਜਾਬ ਨੂੰ ਕਿਵੇਂ ਬਰਬਾਦ ਕਰਨਾਗਾ ਇਹ ਦੀਦੀ ਕਾਂਗਰਸ ਪਾਰਟੀ ਨੇ ਰੱਖੀ ਅਕਾਲੀ ਦਲ ਬੀਜੇਪੀ ਨੇ ਰੱਖੀ ਪਰ ਲੇਕਿਨ ਅਸੀਂ ਇੱਕ ਵਸਦਾ ਪੰਜਾਬ ਬਣਾ ਰਹੇ ਹਾਂ ਇੱਕ ਉਹ ਪੰਜਾਬ ਜਿਹੜਾ ਘੁੱਗ ਵਸਦਾ ਹੁੰਦਾ ਸੀਗਾ ਜਿਹੜਾ ਦੇਸ਼ ਦੇ ਉੱਤੇ ਦੇਸ਼ ਦੇ ਲੋਕ ਬੜੇ ਮਾਣ ਨਾਲ ਕਹਿੰਦੇ ਹੁੰਦੇ ਸੀਗੇ ਕਿ ਹਾਂ ਜੀ ਪੰਜਾਬ ਸਾਡਾ ਨੰਬਰ 1 ਸੂਬਾਗਾ ਅੱਜ ਅਸੀਂ ਉਹਨੂੰ ਵਸਦਾ ਪੰਜਾਬ ਬਣਾ ਰਹੇ ਹਾਂ ਜਿਹੜਾ ਕਿ ਅਕਾਲੀ ਦਲ ਬੀਜੇਪੀ ਤੇ ਕਾਂਗਰਸ ਦੇ ਸਮੇਂ ਉਹ ਜਿਹੜਾ ਪੰਜਾਬ ਬਣਾਤਾ ਸੀ ਇਨਾਂ ਦੇ ਸਮੇਂ ਪੰਜਾਬ ਵਿੱਚ ਪਰਿਵਾਰਵਾਦ ਭਾਰੂ ਸੀਗਾ ਜਦੋਂ ਪੰਜਾਬ ਵਿੱਚ ਕਾਂਗਰਸ ਬੀਜੇਪੀ ਔਰ ਕਾਂਗਰਸ ਦੀ ਸਰਕਾਰ ਰਹੀ ਆ ਤਾਂ ਪੰਜਾਬ 'ਚ ਪਰਿਵਾਰਵਾਦ ਭਾਰੂ ਸੀਗਾ ਪਰਿਵਾਰਾਂ ਦੇ ਰਾਹੀਂ ਨੌਕਰੀਆਂ ਵੰਡੀਆਂ ਜਾਂਦੀਆਂ ਸੀਗੀਆਂ ਤੁਸੀਂ ਸਾਰੇ ਗਵਾਹ ਹੋਗੇ ਕਿ ਪਿਛਲੀ ਕਾਂਗਰਸ ਦੇ ਸਮੇਂ ਵੀ ਕੋਸ਼ ਇੰਸਪੈਕਟਰ ਉਹ ਕਾਂਗਰਸ ਪਾਰਟੀ ਨੇ ਆਪਣੇ ਪਰਿਵਾਰਾਂ ਦੇ ਬੰਦੇ ਵਿਅਕਤੀ ਕੈਬਨਿਟ 'ਚ ਸਪੈਸ਼ਲ ਮਨਜ਼ੂਰੀਆਂ ਦੇ ਕੇ ਲਾਏ ਸੀ ਕੈਬਨਟ ਦੇ ਅੰਦਰ ਸਪੈਸ਼ਲ ਮਨਜ਼ੂਰੀਆਂ ਦੇ ਕੇ ਪਰਿਵਾਰਵਾਦ ਨੂੰ ਕਾਂਗਰਸ ਪਾਰਟੀ ਨੇ ਕਿਵੇਂ ਵਧਾਇਆ ਸੀ ਇਹ ਸਾਰਾ ਪੰਜਾਬ ਜਾਣਦਾ ਪਰ ਲੇਕਿਨ ਅਸੀਂ ਕੀ ਵਧਾਇਆ ਅਸੀਂ ਪੰਜਾਬ ਬਾਦ ਵਧਾਇਆਗਾ ਅਸੀਂ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਨੂੰ ਹੋਰ ਤਾਕਤਵਰ ਕੀਤਾਗਾ ਅਸੀਂ ਪਰਿਵਾਰਵਾਦ ਨਹੀਂ ਪਤਾਇਆ ਪੰਜਾਬ ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਰਿਵਾਰਵਾਦ ਦਾ ਖਾਤਮਾ ਕੀਤਾ ਜਿਹੜਾ ਪਰਿਵਾਰਵਾਦ ਅਕਾਲੀ ਦਲ ਚੱਲਦਾ ਹੁੰਦਾ ਸੀ ਜਿਹੜਾ ਪਰਿਵਾਰ ਬਾਦ ਕਾਂਗਰਸ ਪਾਰਟੀ ਚੱਲਦਾ ਹੁੰਦਾ ਸੀ ਕਿਉਂਕਿ ਤੁਸੀਂ ਤੱਜ ਵੀ ਕਵਾਂਗੇ ਉਹ ਪਰਿਵਾਰ ਨੂੰ ਬਚਾਉਣ ਲਈ ਹਾਲਾਂਕਿ ਉਹਨਾਂ ਨੇ ਆਪਣੀਆਂ ਪਾਰਟੀਆਂ ਕੁਰਬਾਨ ਕਰਤੀਆਂ ਹਜੇ ਵੀ ਉਹਨਾਂ ਦੀ ਜਿਹੜੀ ਉਹ ਆਪਣੀਆਂ ਪਾਰਟੀਆਂ ਦੀ ਕੁਰਬਾਨੀ ਦੇ ਰਹੇ ਨੇ ਪਰ ਲੇਕਿਨ ਅੱਜ ਵੀ ਉਹ ਆਪਣੇ ਪਰਿਵਾਰਾਂ ਨੂੰ ਬਚਾ ਰਹੇ ਨੇਗੇ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਅੱਗੇ ਲੱਗੇ ਜਾ ਰਹੀ ਹੈ ਪੰਜਾਬ ਬਾਦ ਦਾ ਸੀ ਜਿਹੜਾ ਸਿਲਸਿਲਾ ਪੰਜਾਬ ਸ਼ੁਰੂ ਕੀਤਾ ਸੀ ਇਸੇ ਕਰਕੇ ਅਸੀਂ ਅੱਜ ਦੇ ਬਜਟ ਦਾ ਥੀਮ ਵੀ ਇਹੀ ਰੱਖਿਆ ਕਿ ਬਦਲਦਾ ਪੰਜਾਬ ਕਿਉਂਕਿ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਨੇ ਕਿ 17 ਚ ਪਹਿਲੀ ਇਲੈਕਸ਼ਨ ਲੜੀ ਆਮ ਆਦਮੀ ਪਾਰਟੀ ਨੇ 17 ਚ 2017 ਚ ਪਹਿਲੀ ਇਲੈਕਸ਼ਨ ਲੜੀ ਔਰ 2022 ਦੂਜੀ ਇਲੈਕਸ਼ਨ ਲੜੀ ਪੰਜਾਬ ਦੇ ਸਿਆਸੀ ਸੀਨ ਦੇ ਅੰਦਰ ਕਦੇ ਐਡਾ ਵੱਡਾ ਫੇਰ ਬਦਲ ਨਹੀਂ ਹੋਇਆ ਹੁਣ ਤੱਕ ਰਵਾਇਤੀ ਪਾਰਟੀਆਂ ਟ੍ਰੈਡੀਸ਼ਨਲ ਪਾਰਟੀਆਂ ਪੰਜਾਬ ਤੇ ਰਾਜ ਕਰਦੀਆਂ ਰੰਜਾ 17 ਦੇ ਵਿੱਚ ਆਵਾਮੀ ਪਾਰਟੀ ਨੇ ਡੈਬਿਊ ਕੀਤਾ ਆਵਾਮੀ ਪਾਰਟੀ ਨੇ ਇਲੈਕਸ਼ਨ ਲੜੀ ਤਾਂ 20 ਵਿਧਾਇਕ ਆਏ ਔਰ ਇਹ ਤਾਂ 2022 ਚ ਲੜੀ ਤਾਂ 92 ਵਿਧਾਇਕ ਆਏ ਪੰਜਾਬ ਦੇ ਲੋਕਾਂ ਨੇ ਬਦਲਾਬ ਨੂੰ ਬੋਟ ਦਿੱਤੀ ਪੰਜਾਬ ਦੇ ਲੋਕਾਂ ਨੇ ਚੇਂਜ ਨੂੰ ਬੋਟ ਦਿੱਤੀ ਬਦਲਾਬ ਨੂੰ ਬੋਟ ਦਿੱਤੀ ਔਰ ਪਿਛਲੇ 3 ਸਾਲਾਂ ਤੋਂ ਬਦਲਾਬ ਜਿਹੜਾ ਉਹ جاری ਆ ਇਸੇ ਗੱਲ ਕਰਕੇ ਅੱਜ ਇਸ ਅਸੀਂ ਬਜਟ ਦਾ ਨਾਮ ਵੀ ਬਦਲਦਾ ਬਦਲਾ ਵਾਲਾ ਵਜਿਤ ਰੱਖਿਆ ਗਿਆ ਬਦਲਦਾ ਪੰਜਾਬ ਸੋ ਮੇਰਾ ਕਹਿਣ ਦਾ ਪਾਪ ਜਿਹੜੇ ਮਰਜ਼ੀ ਖੇਤਰ ਚ ਦੇਖ ਲੀਏ ਸੋ ਆਮ ਆਦਮੀ ਪਾਰਟੀ ਨੇ ਹਰੇਕ ਖੇਤਰ ਦੇ ਅੰਦਰ ਪਿਛਲੇ 3 ਸਾਲਾਂ ਚ ਲਾ ਮਿਸਾਲ ਤਰੱਕੀ ਕੀਤੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ 3 ਸਾਲਾਂ ਚ ਜਿਹੜੇ ਕਾਲੀ ਦਲ ਦੇ 5 ਸਾਲ ਕਾਂਗਰਸ ਦੇ 5 ਸਾਲ ਉਹਨਾਂ ਦੇ 5-5 ਸਾਲ ਲਾ ਲੀਏ ਤਾਂ ਆਮ ਆਦਮੀ ਪਾਰਟੀ ਦੇ 3 ਸਾਲ ਲਾ ਲੀਏ ਚਾਹੇ ਉਹ ਕੈਪੀਟਲ ਕ੍ਰੀਏਸ਼ਨ ਦੀ ਗੱਲ ਆ ਚਾਹੋ ਕੈਪੀਟਲ ਦੀ ਗੱਲ ਆ ਕੈਪੀਟਲ ਕ੍ਰिएशन ਦੀ ਗੱਲ ਆ ਕੈਪੀਟਲ ਐਸੈਟ ਦੀ ਗੱਲ ਆ ਚਾਹੋ ਰੈਵਨਿਊ ਵਧਾਉਣ ਦੀ ਗੱਲ ਆ ਚਾਹੋ ਵਾਲੀ ਖਰਚੇ ਘਟਾਉਣ ਦੀ ਗੱਲ ਆ ਚਾਹੋ ਨੌਕਰੀਆਂ ਦੇਣ ਦੀ ਗੱਲ ਆਗੀ ਅਸੀਂ ਤਿੰਨਾਂ ਸਾਲਾਂ ਚ ਉਹਨਾਂ ਦੇ ਪੰਜ-ਪੰਜ ਸਾਲਾਂ ਨਾਲ ਪਾਰੂ ਆ ਬਲਕਿ ਅਸੀਂ ਤਾਂ ਜੋ ਸਾਡੀ ਪਾਰਟੀ ਦਾ ਨਾਰਾਗਾ ਕੇ ਕ੍ਰਾਪਸ਼ਨ ਖਤਮ ਕਰਨਾ ਉਸ ਵੇਲੇ ਮੈਨੂੰ ਵੀ ਸਿਕਰਾ ਤੇ ਲੈ ਕੇ ਉਹਦੇ ਤਹਿਤ ਵੀ ਵੱਡੇ ਵੱਡੇ ਫੈਸਲੇ ਕੀਤੇ ਸੋ ਮੇਰਾ ਕਹਿਣ ਦਾ ਭਾਵ ਆ ਕਿਆਜ ਪੰਜਾਬ ਜਿਹੜਾ ਕਿਸੇ ਸਮੇ ਉਜੜਦਾ ਪੰਜਾਬ ਬਣ ਗਿਆ ਸੀ ਅੱਜ ਉਬਸਤਾ ਪੰਜਾਬ ਬਣ ਗਿਆ ਅੱਜ ਕਿਸੇ ਸਮੇ ਜੋ ਬੱਤੀ ਗੁੱਲ ਪੰਜਾਬ ਹੁੰਦਾ ਸੀ ਕਿਉਂਕਿ ਪੰਜਾਬ ਚ ਲਾਈਟ ਹੀ ਨਹੀਂ ਆਉਂਦੀ ਸੀਗੀ ਬਿਜਲੀ ਨਹੀਂ ਆਉਂਦੀ ਸੀਗੀ ਅੱਜ ਬੱਤੀ ਫੁੱਲ ਪੰਜਾਬ ਬਣ ਗਿਆ ਕਿਉਂਕਿ ਅੱਜ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਦੇ ਕਿਸਾਨ ਨੂੰ 8 ਘੰਟੇ ਦੀ 16-16 ਘੰਟੇ ਬਿਜਲੀ ਜਾਰੀ ਆ ਪੰਜਾਬ ਦੇ ਕਿਸਾਨਾਂ ਨੂੰ 16-16 ਘੰਟੇ ਜਿਹੜੀ ਬਿਜਲੀ ਆ ਉਹ ਮਿਲਦੀ ਆ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਪੰਜਾਬ ਦੀ ਆਰਥਿਕ ਤਰੱਕੀ ਕਰ ਰਹੀ ਹੈ ਜਿਵੇਂ ਗੱਲ ਕਰਾਂ 200 25 26 ਬਜਟ ਦੀ 2025 26 ਚ ਦੇ ਬਜਟ ਦੀ ਤਾਂ ਇਹ ਬਜਟ ਜਿਹੜਾ ਅਸੀਂ ਇਹਦੇ ਚ ਐਕਸਪੈਂਡੀਚਰ ਦੇ ਅਨਮਾਨ ਲਾਇਏ ਨੇ ਕਿ 236000 ਕਰੋੜ ਰੁਪਏ 236080 ਕਰੋੜ ਰੁਪਏ ਦੇ ਅਰਮਾਨ ਜਿਹੜੇ ਨੇ ਕਿ ਉਹ 2025-26 ਦੀ ਲਾਏ ਦੇਗੇ ਜਿਹਦੇ ਅੰਦਰ ਟੋਟਲ ਰੈਵਨਿਊ ਰਸੀਦ ਜੜੀਆਂ ਨੇਗੀਆਂ ਟੋਟਲ ਰੈਵਨਿਊ ਰਸੀਦ ਜੜੀਆਂ ਨੇਗੀਆਂ ਉਹ 1 ਲੱਖ 11740 ਕਰੋੜ ਰੁਪਏ ਜਿਹਦੇ ਵਿੱਚ 8% ਦਾ ਵਾਅਦਾ ਅਸੀਂ ਹਨੁਮਾਨਤ ਕੀਤਾ ਕਿ 8% ਦੇ ਵਾਅਦੇ ਦੇ ਨਾਲ ਅਸੀਂ ਇਹ ਟੀਚੇ ਹਾਸਲ ਕਰਾਂਗੇ ਇਸੇ ਤਰੀਕੇ ਐਸਟੀਮੇਟ ਆਫ ਸਟੇਟ ਔਨ ਟੈਕਸ ਅਤੇ ਨਾਨ ਟੈਕਸ ਰਸੀਡਸ ਸਟੇਟ ਔਨ ਟੈਕਸ ਐਂਡ ਨਾਨ ਟੈਕਸ ਰਸੀਦ ਦੇ ਅੰਦਰ 75461 ਰੁਪਏ 75461 ਰੁਪਏ ਇਹਦੇ ਵਿੱਚ ਵੀ ਤੁਸੀਂ 10% ਜਿਹੜਾ ਉਹ ਵਾਦਾ ਕੀਤਾਗਾ ਇਸੇ ਤਰੀਕੇ ਰੈਵਨਿਊ ਐਕਸਪੈਂਡੀਚਰ 1 ਲੱਖ 35698 ਕਰੋੜ ਰੁਪਏ ਔਰ ਕੈਪੀਟਲ ਐਕਸਪੈਂਡੀਚਰ ਜਿਹੜਾ कैपिटल एक्सपेंडिचर इफेक्टिव कैपिटल एक्सपेंडिचर जरा हज़ार नौ सौ करोड़ रुपए जोड़ा कि काफ़ी बड़ा वादा गा इस तरीके इफेक्टिव रेवेन्यू डेफिशट जो बई हज़ार तीन सौ बवंजा करोड़ रुपए यानी कि टू पॉइंट फाइव वन दो पॉइंट इकवंजा ऑफ द जी एस डी पी इस तरीके फिजल डेफिसिट चौंती हज़ार दो सौ एक करोड़ रुपए ਯਾਨੀ ਕਿ 3.384% 3.84% ਦੀ ਆਫ ਦੀ ਜੀਐਸਡੀਪੀ ਸੋ ਜੀਐਸਡੀਪੀ ਜਿਹੜੀ ਆ ਉਹ ਕਰੰਟ ਇਅਰ ਚ 9% ਦੀ ਵਾਦੇ ਦੇ ਨਾਲ ਉਹਨੇ ਗਰੋਥ ਕੀਤਾਗਾ ਔਰ ਅਗਲੇ ਸਾਲ ਅਸੀਂ ਜੀਐਸਡੀਪੀ ਜਿਹੜੀ ਆ ਉਹਦਾ ਵਾਦਾ 10% ਦੀ ਟਾਰਗੇਟ ਕੀਤਾ ਕਿ 10% ਦੀ ਸਾਡਾ ਵਾਦਾ ਹੋਊਗਾ ਇਹ ਮੈਂ ਸਮਝਦਾ ਅੱਜ ਦੇ ਇਸ ਬਜਟ ਦੀਆਂ ਮੁੱਖ ਬਿੰਦੂ ਸੀ ਇਹਦੇ ਨਾਲ ਦੀ ਨਾਲ ਜੇ ਤੁਸੀਂ ਚਾਹੋ ਤਾਂ ਮੈਂ ਕੱਲੇ-ਕੱਲੇ ਐਜੂਕੇਸ਼ਨ ਦੇ ਅੰਦਰ ਸਾਰਿਆਂ ਦਾ ਜ਼ਰੂਰਦਾਰ ਦਾ ਜਿਸ ਤਰ੍ਹਾਂ ਪਹਿਲਾਂ ਕਿਹਾਗਾ ਕਿ 25 26 ਦੇ ਅੰਦਰ GSDP 10% ਰੈਟ ਦੀ ਉਮੀਦ ਹੈ ਜਿਹਦਾ ਕਿ ਕੋਲ ਟੋਟਲ 899301 ਕਰੋੜ ਰੁਪਏ ਹੋਵੇਗੀ ਜਿਹੜੀ ਕਿ ਕਰੰਟ ਪ੍ਰੈਜ਼ੈਂਟ ਈਅਰ ਦੇ ਅੰਦਰ 8 ਲੱਖ 9538 ਕਰੋੜ ਰੁਪਏ ਯਾਨੀ ਕਿ ਲਗਭਗ 9% ਦਾ ਵਾਧਾ ਇਹਦੇ ਵਿੱਚ ਦਰਜ ਕੀਤਾ ਗਿਆ ਜੋ ਇੱਕ ਵੈਸਮ ਦਾ ਬਹੁਤ ਹੀ ਅੱਛਾ ਸੰਕੇਤ ਆ ਪੰਜਾਬ ਦੀ ਇਕਨੋਮੀ ਨੂੰ ਉਤਾਰਨ ਦਾ ਸੋ ਕਿਉਂਕਿ ਕਿਸੇ ਸਮੇਂ ਆਰਥਿਕ ਪੱਖੋਂ ਕਮਜ਼ੋਰ ਪੰਜਾਬ ਸੀ ਅਸੀਂ ਹੁਣ ਉਸ ਨੂੰ ਆਰਥਿਕ ਪੱਖੋਂ ਮਜ਼ਬੂਤ ਪੰਜਾਬ ਜਿਹੜਾ ਉਹ ਬਣਾ ਰਹੇ ਹਾਂਗੇ ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਇਫੈਕਟਿਵ ਰੈਵਨਿਊ ਡੈਫਿਸਿਟ ਅਤੇ ਫਿਸਕਲ ਡੈਫਿਸਿਟ ਕਰੋ ਕਰਮਾਰ 2.51 ਅਤੇ 3.84 ਜਿਹੜਾ ਉਹ ਹੋਣ ਦੀ ਸਾਨੂੰ ਉਮੀਦ ਆ ਸੋ ਇਥੇ ਸੱਦ ਹੁੰਦਾ ਕਿ ਅਸੀਂ ਫਿਸਕਲ ਕਨਸੋਲੀਡੇਸ਼ਨ ਵੱਲ ਲਗਾਤਾਰ ਕੇ ਵਧ ਰਹੇ ਹਾਂਗੇ ਅਸੀਂ ਪੰਜਾਬ ਦੀ ਇਕਨੋਮੀ ਨੂੰ ਹੋਰ ਅੱਛਾ ਕਰ ਰਹੇ ਹਾਂ ਯੋਧ ਨਸ਼ਿਆਂ ਦੇ ਵਿਰੁੱਧ ਯੋਧ ਨਸ਼ਿਆਂ ਦੇ ਵਿਰੁੱਧ ਇੱਕ ਵੱਡੀ ਮਹਿਮ ਜਿਹੜੀ ਆ ਪੰਜਾਬ ਸ਼ੁਰੂ ਹੋਈ ਹੈ ਜਿਹਦੇ ਅੰਦਰ ਅਸੀਂ ਵੱਖ-ਵੱਖ ਉਹ ਬੰਦ ਕੀਤੇ ਨੇ ਕਿ ਔਰ 5080 ਨੌਜਵਾਨਾਂ ਨੂੰ ਪੰਜਾਬ ਦੇ ਉਦਮੀ ਨੌਜਵਾਨਾਂ ਨੂੰ ਪੰਜਾਬ ਹੋਮਗਾਰਡ ਚ ਭਰਤੀ ਕਰਾਂਗੇ ਜਿਹੜੇ ਕਿ ਸੈਕੰਡ ਲਾਈਨ ਆਫ ਡਿਫੈਂਸ ਬਣਨਗੇ ਬੀਐਸਐਫ ਤੋਂ ਬਾਅਦ ਤਾਂ ਕਿ ਸਾਡਾ ਉਥੇ ਜਿਹੜਾ ਡਰੋਨ ਦੇ ਰਾਹੀਂ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਜਿਹੜਾ ਨਸ਼ਾਗਾ ਉਹ ਜਿਹੜਾ ਸਿਰ ਤੋਂ ਬਾਹਰ ਆਉਂਦਾਗਾ ਉਹਨੂੰ ਰੋਕਣ ਦੇ ਅੰਦਰ ਅਸੀਂ ਪੰਜਾਬ ਜਿਹੜੀ ਆਪਣੀ ਭੂਮਿਕਾ ਨਿਭਾ ਸਕੀ ਕਿਉਂਕਿ ਵੈਸੇ ਤਾਂ ਹੈ ਡਿਊਟੀ ਜਿਹੜੀ ਆ ਗਵਰਨਮੈਂਟ ਆਫ ਇੰਡੀਆ ਦੇ ਸੈਂਟਰ ਦੀ ਆ ਸਰਹੱਦ ਉੱਤੇ ਕੰਮ ਕਰਨ ਦੀ ਕਿਉਂਕਿ ਪੰਜਾਬ ਕਿਲੋਮੀਟਰ ਦਾ ਏਰੀਆ ਜਿਹੜਾ ਉਹ ਬੀਐਸਐਫ ਦੇ ਹਿੱਸੇ ਆਉਂਦਾ ਹੈ ਪਰ ਲੇਕਿਨ ਕਿਤੇ ਨਾ ਕਿਤੇ ਅਸੀਂ ਸੋਨੇ ਆ ਕਿ ਪੰਜਾਬ ਜਿਹੜਾ ਇਸ ਦੇ ਹਿੱਸੇ ਸਾਪੇ ਔਰ ਇਹ ਜਿਹੜੀ ਸਮੱਸਿਆ ਇਹਨੂੰ ਅਸੀਂ ਜੜ ਤੋਂ ਖਤਮ ਕਰੀਏ ਔਰ ਇਹਦੇ ਲਈ ਅਸੀਂ ਐਂਟੀ ਡਰੋਨ ਸਿਸਟਮ ਜਿਹੜਾ ਐਂਟੀ ਡਰੋਨ ਸਿਸਟਮ ਉਹ ਵੀ ਵਿਕਸਿਤ ਕਰ ਰਹੇ ਆ ਉਹਦੇ ਅਸੀਂ ਮੋਡਿਊਲ ਦੇ ਅਸੀਂ ਜਿਹੜੇ ਨੇ ਡਰਾਈਲ ਵੀ ਲਾਇਏ ਨੇ ਕਿ ਔਰ ਇਹਦੇ ਲਈ 110 ਕਰੋੜ ਰੁਪਏ ਦਾ ਉਕਬੰਦ ਅਸੀਂ ਇਸ ਉਦੇਤ ਬਰਥ ਕੀਤਾ ਗਿਆ ਦੇ ਨਾਲ ਦੀ ਨਾਲ ਅਸੀਂ ਡਰਗ ਸੈਂਸਸ ਜਿਹੜੀ ਆ ਬਹੁਤ ਵੱਡੀ ਗੱਲ ਹੈ ਕਿ ਡਰਗ ਸੈਂਸਸ ਅਸੀਂ ਪੰਜਾਬ ਚ ਕਰਾ ਰਹਿਆਂਗੇ ਜਿਸ ਦੇ ਨਾਲ ਅਸੀਂ ਹਰ ਗਰਾਊਂਡ ਲੈਵਲ ਤੇ ਜਿਹੜੇ ਨੇ ਉਹ ਬੇਰਵੇਕਤਰ ਕਰਾਂਗੇ ਔਰ ਇਹਦੇ ਲਈ ਤੇ 150 ਕਰੋੜ ਰੁਪਏ ਜਿਹੜਾ ਖਰਚ ਹੋਣ ਦੀ ਸਭਾਵਨਾ ਕੀ ਇਹਦੇ ਨਾਲ ਦੀ ਨਾਲ ਜਿਹੜਾ ਐਮਰਜੈਂਸੀ ਰਿਸਪੌਂਸ ਵਾਹਨ ਆ ਉਹਦੇ ਅੰਦਰ ਵੀ ਅਸੀਂ ਲਗਭਗ 125 ਕਰੋੜ ਰੁਪਏ ਨਵੇਂ ERB ਵਾਹਨ ਖਰੀਦਣ ਦੇ ਲਈ ਔਰ 53 ਕਰੋੜ ਰੁਪਏ ਜਿਹੜਾ ਨਵਾਂ ਉਨਾ ਦਾ ਹੈੱਡਕੁਆਟਰ ਬਣਾਉਣ ਲਈ ਉਹਦੀ ਵੀ ਤਸਵੀਰ ਜਿਹੜੀ ਆ ਇਸ ਬਾਈਟ ਦੇ ਵਿੱਚ ਕੀਤੀ ਆ ਸੋ ਇਸ ਤੋਂ ਬਿਨਾ ਚਾਹੋ ਖੇਡਾਂ ਦੀ ਗੱਲ ਕਰੀਏ ਖੇਡਾਂ ਦਾ ਜਿਹੜਾ ਬਜਟ ਆ ਉਹ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਖੇਡਾਂ ਦਾ ਬਜਟ ਜਿਹੜਾ ਉਹਦੇ ਅੰਦਰ ਬਹੁਤ ਵੱਡਾ ਵਾਦਾ ਹੋਇਆ ਲਗਭਗ 988 ਕਰੋੜ ਰੁਪਏ 979 ਕਰੋੜ ਦਾ ਬੰਦ ਜਿਹੜਾ ਉਹ ਸਪੋਰਟਸ ਦੇ ਖੇਤਰ ਦੇ ਅੰਦਰ ਕੀਤਾ ਗਿਆ ਕਿ 979 ਕਰੋੜ ਰੁਪਏ ਜਿਹੜੇ ਦੇ ਉਹ ਸਾਡੀਆਂ ਨਰਸਰੀਆਂ ਤੇ ਖਰਚੇ ਕਰਨਗੇ ਖੇਡ ਮੈਦਾਨਾਂ ਤੇ ਖਰਚੇ ਜਾਣਗੇ ਤਾਂ ਕਿ ਸਾਡੇ ਨੌਜਵਾਨ ਨੂੰ ਯੂਥ ਨੂੰ ਜਿਹੜਾ ਜਿਹੜਾ ਉਹ ਨਸ਼ਿਆਂ ਤੋਂ ਜਾਣ ਤੋਂ ਰੁਕਿਆ ਜਾਊਗਾ ਕਿ ਉਹ ਨਸ਼ਿਆਂ ਵੱਲ ਨਾ ਜਾਣ ਔਰ ਜਦੋਂ ਨਸ਼ਿਆਂ ਦਾ ਖਾਤਮਾ ਹੋਊਗਾ ਸਾਡੀ ਪੂਰਨ ਜਿਹੜੀ ਸਾਨੂੰ ਉਮੀਦ ਆ ਕਿ ਸਾਰੇ ਉਹ ਬੱਚੇ ਜਿਹੜੇ ਨੇਗੇ ਉਹ ਗਰਾਊਂਡਾਂ ਚ ਆਉਣਗੇ ਖੇਡ ਮੈਦਾਨਾਂ ਚ ਆਉਣਗੇ ਔਰ ਪੰਜਾਬ ਦਾ ਨਾਮ ਵੀ ਉੱਚਾ ਕਰਨਗੇ ਕਿਉਂਕਿ ਕਿਸੇ ਸਮੇਂ ਜਦੋਂ ਅਕਾਲੀ ਦਰ ਬੀਜੇਪੀ ਦੀ ਸਰਕਾਰ ਸੀ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਜੀ ਉਹਨਾਂ 10 ਸਾਲ ਦਾ ਲੇਖਾ ਜੋਖਾ ਕਰ ਲਈਏ 2012 ਤੋਂ 22 ਸੱਕ 22 ਤੱਕ ਉਨ੍ਹਾਂ ਦੁਆਰਾ ਰੱਖੇ ਬਜਟ ਤੋਂ ਜਿਹੜਾ ਇਸ ਸਾਲ ਦਾ ਰੱਖਿਆ ਬਜਟਾ ਉਹ ਕਿਤੇ ਚੌਖਾ ਉਹਦੇ ਵਿੱਚ ਜਿਹੜਾ ਵਾਅਦਾ ਕਰ ਇਸ ਤੋਂ ਬਿਨਾ ਜਿਹੜੇ ਮਹੱਲਾ ਕਲੀਨਿਕ ਦੀ ਗੱਲ ਕਿ ਪੰਜਾਬ ਦੇ ਅੰਦਰ ਮਹੱਲਾ ਕਲੀਨਿਕ ਉਹਦੇ ਅੰਦਰ 881 ਮਹੱਲਾ ਕਲੀਨਿਕ ਅਸੀਂ ਆਲਰੇਡੀ ਸਥਾਪਿਤ ਕਰ ਚੁੱਕੇ ਹਾਂ ਸਭ ਤੋਂ ਵੱਡੀ ਗੱਲ ਮੈਨੂੰ ਬੜੇ ਮਾਣ ਤੇ ਖੁਸ਼ੀ ਦਾ ਮੈਂ ਪੰਜਾਬ ਦੇ ਲੋਕਾਂ ਨਾਲ ਤੁਹਾਡੇ ਜਰੀਏ ਸਮਝੀ ਕਰ ਰਿਹਾ ਕਿ ਜਿਹੜੇ 45 ਲੱਖ ਲੋਕ ਸਰਕਾਰੀ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ 45 ਲੱਖ ਲੋਕ ਜਿਹੜੇ ਨੇ ਉਹ ਸਿਹਤ ਬੀਮਾ ਯੋਜਨਾ ਚਾਹੁੰਦੇ ਸੀ ਜਿਨ੍ਹਾਂ ਤੋਂ 16 ਲੱਖ ਪਰਿਵਾਰ ਜਿਹੜੇ ਸੀਗੇ ਉਹ ਕੇਂਦਰ ਦੀ ਆਯੂਸ਼ਮਾਨ ਯੋਜਨਾ ਤਹਿਤ ਹੁੰਦੇ ਸੀ ਔਰ ਬਾਕੀ 29 ਲੱਖ ਪਰਿਵਾਰ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਸ੍ਰੀ ਮੁੱਖ ਮੰਤਰੀ ਸਰਬੱਤ ਸਿਹਤ ਜੀ ਬੀਮਾ ਯੋਜਨਾ ਚਾਹੁੰਦੇ ਸੀ ਮੁੱਖ ਮੰਤਰੀ ਸਰਬੱਤ ਸਿਹਤ ਬੀਮਾ ਯੋਜਨਾ ਚਾਹੁੰਦੇ ਸੀਗੇ ਸੋ ਹੁਣ ਜਿਹੜੀ ਆ ਉਹਦੇ ਵਿੱਚ ਅਸੀਂ ਨੇ ਸਾਰੇ ਪੰਜਾਬ ਦੇ 65 ਲੱਖ ਪਰਿਵਾਰਾਂ ਨੂੰ 65 ਲੱਖ ਪਰਿਵਾਰਾਂ ਨੂੰ ਜਿਹੜਾ ਫੈਮਲੀਆਂ ਨੂੰ ਕਵਰ ਕਰਨ ਦਾ ਅਸੀਂ ਪ੍ਰੋਗਰਾਮ ਲਿਖਿਆ ਕਿ ਸਾਰੀਆਂ 65 ਲੱਖ ਫੈਮਿਲੀ ਜਿਹੜੀਆਂ ਨੇਗੀਆਂ ਉਹ ਇਹ ਜਿਹੜਾ ਸਾਡੀ ਯੋਜਨਾ ਕੀ ਬੀਮਾ ਯੋਜਨਾ ਚ ਕਵਰ ਹੋਣਗੀਆਂ ਪਰ ਇਹਦੇ ਅੰਦਰ ਇਲਾਜ ਕਰੋੜ ਦੇ ਅੱਗੇ ਸੀਮਾ ਸੀ ਕਿ 5 ਲੱਖ ਰੁਪਏ ਤੱਕ ਦਾ ਨਾਲ ਹੁੰਦਾਗਾ ਤਾਂ ਹੁਣ ਅਸੀਂ ਉਹ ਸੀਮਾ ਜਿਹੜੀ ਵਧਾ ਕੇ ਆ ਉਹ ਵੀ 10 ਲੱਖ ਰੁਪਏ ਤੱਕ ਕੀਤੀ ਹੈ ਕੋਈ ਵੀ ਵਿਅਕਤੀ ਆਪਣਾ ਇਲਾਜ ਜਿਹੜਾ ਉਹ ਇਸ ਸਰਵਤ ਬੀਮਾ ਯੋਜਨਾ ਮੁੱਖ ਮੰਤਰੀ ਬੀਮਾ ਯੋਜਨਾ ਚ 10 ਲੱਖ ਰੁਪਏ ਤੱਕ ਦਾ ਇਲਾਜ ਕਰਵਾ ਸਕਦਾਗਾ ਇਹ ਵੱਡਾ ਕੈਸ ਕੈਸਲਸ ਪਹਿਲੇ ਇੱਕ ਵਾਰ ਬੋਲ ਹਾਂਜੀ ਸੀਐਫ ਸੀਐਫ ਯੂਐਫ ਟੇਕ ਦਾ ਕੈਪਸ਼ਨ ਬਿਕੋਜ਼ ਵੀ ਆਰ ਆਲਰੇਡੀ ਰਿਸਨ ਆਲ ਬੈਲਿਟੀ ਸਟੈਂਡਿੰਗ ਹਾਂਜੀ ਨਹੀਂ ਇਹਦਾ ਸੂਲ ਲੈ ਲਓ ਗਨੰਦ ਮਤਲਬ ਹੁਣ ਸਾਡੇ ਸਵਾਲ ਆ ਰਹੇ ਨਾ ਜਿੰਨਾ ਸਾਰਾ ਸਵਾਲ ਵੀ ਲੈ ਲੈਣੇ ਆ ਇੱਕ ਮਿੰਟ ਮੈਨੂੰ ਆਪਣੀ ਗੱਲ ਜਿਹੜੀ ਆ ਉਹ ਪੂਰੀ ਕਰ ਲੈਣ ਦੋ ਮੈਨੂੰ ਆਪਣੀ ਗੱਲ ਕੰਪਲੀਟ ਕਰ ਲੈਣ ਦੋ ਸੋ ਮੇਰਾ ਕੈਂਡ ਦਾ ਪਾਵ ਲਗਾਤਾਰ ਸਰਕਾਰ ਜਿਹੜੀ ਆ ਉਹ ਪਿਛਲੇ ਤਿੰਨ ਸਾਲਾਂ ਦੇ ਬਜਟ ਪੇਸ਼ ਕਰਕੇ ਜਿਹੜਾ ਚੌਥਾ ਬਜਟ ਪੇਸ਼ ਹੋਇਆ ਇਹਦੇ ਅੰਦਰ ਕਿਸ ਤਰ੍ਹਾਂ ਜਿਹੜੀ ਆ ਉਹ ਬਜਟ ਅਸੀਂ ਪੇਸ਼ ਕੀਤਾ ਉਹ ਤੁਹਾਡੇ ਸਾਹਮਣੇ ਆ ਜੇ ਮੈਂ ਗੱਲ ਕਰਾਂ ਆਮ ਆਦਮੀ ਪਾਰਟੀ ਦੀ 3 ਸਾਲ ਦੀ ਸਰਕਾਰ ਤੇ ਕਾਂਗਰਸ ਅਕਾਲੀਦਰ ਬੀਜੇਪੀ ਦੇ 5-5 ਸਾਲ 12 ਤੋਂ 17 ਦੀ ਗੱਲ ਕਰੀਏ 12 ਤੋਂ 17 ਦੇ ਅੰਦਰ ਕਿਉਂਕਿ ਜੀਐਸ ਜੀਐਸਟੀ ਲਾਗੂ ਨਹੀਂ ਸੀਗਾ ਤਾਂ ਉਹਨਾਂ ਦੇ ਸਮੇਂ ਸਿਰਫ ਔਰ ਸਿਰਫ ਜਿਹੜਾ ਉਸ ਸਮੇਂ ਟੈਕਸ ਇਕੱਠੇ ਹੋਏ ਜੇ ਬੈਠ ਦੀ ਗੱਲ ਹੈ ਸਟੈਂਪ ਦੀ ਗੱਲ ਕਰੀਏ ਤਾਂ 12000 ਇਕੱਠੇ ਹੋਏ ਜਿਹੜੇ ਵੈਟ ਦੀ ਗੱਲ ਕਰੀ 66000 ਹੋਏ ਸੋ ਟੋਟਲ ਜਿਹੜਾ ਕਪੈਕਸ ਦੇ ਅੰਦਰ ਕੈਪੀਟਲ ਦੇ ਅੰਦਰ 14000 ਰੁਪਏ ਖਰਚ ਹੋਇਆ ਸੋ ਕਾਂਗਰਸ ਦੇ 5 ਸਾਲਾਂ ਦੇ ਦੌਰਾਨ 19000 ਖਰਚ ਹੋਇਆ ਕਪੈਕਸ ਦੀ ਗੱਲ ਕਰਦਾ ਮੈਂ ਕੈਪੀਟਲ ਦੀ ਗੱਲ ਕਰਦਾ ਮੈਂ ਤੁਹਾਨੂੰ ਇਅਰ ਵਾਈਜ਼ ਵੀ ਦੱਸ ਸਕਦਾਗਾ ਜੇ ਪਹਿਲੇ 12 ਤੋਂ ਲੈਣਾਗਾ ਤਾਂ 12 ਤੋਂ ਦੱਸ ਦਿੰਨਾ ਤੁਹਾਨੂੰ 12 ਤੋਂ ਲੈ ਕੇ 17 ਤੱਕ 12 ਤੋਂ 13 1916 ਰੁਪਏ 1916 ਕਰੋੜ ਰੁਪਏ ਖਰਚ ਹੋਏ ਔਰ 13 14 ਚ 2200 ਕਰੋੜ ਰੁਪਏ ਖਰਚ ਹੋਏ 14 15 ਚ 3100 ਖਰਚ ਹੋਏ 15 16 ਚ 3000 ਖਰਚ ਹੋਏ ਔਰ 16 17 ਕਿਉਂਕਿ ਇਲੈਕਸ਼ਨ ਦਾ ਵਰਾ ਸੀਗਾ ਉਦੋਂ 4346 ਕਰੋੜ ਰੁਪਏ ਖਰਚ ਹੋਏ ਇਹ ਕੈਪੀਟਲ ਦੇ ਪੈਸੇ ਜਿਹੜੇ ਨੇ ਕੈਪੀਟਲ ਐਸਟ ਦੇ ਕ੍ਰੀਏਟ ਕਰਨ ਦੇ ਲਈ ਬੀਜੇਪੀ ਬੀਜੇਪੀ ਔਰ ਕਾਲੀ ਦਲ ਦੀ ਸਰਕਾਰ ਦੇ ਸਮੇਂ ਖਰਚ ਹੋਏ ਔਰ ਉਸ ਤੋਂ ਬਾਅਦ ਉਹਨੇ ਕਾਂਗਰਸ ਪਾਰਟੀ ਦੇ ਸਮੇਂ ਚ ਇਹਦੇ ਅੰਦਰ 17 18 ਚ ਕੈਪਟਨ ਸਾਹਿਬ 17 18 ਚ ਮੁੱਖ ਮੰਤਰੀ ਨੇ 2352 ਕਰੋੜ ਰੁਪਏ 18 19 ਚ 2412 ਰੁਪਏ 19 20 2200 20 ਕਿਚ 21 ਚ 4382 ਕਰੋੜ ਰੁਪਏ ਔਰ 2122 ਚ ਕਿਉਂਕਿ ਇਲੈਕਸ਼ਨ ਦਾ ਸਾਲ ਸੀ 8010 ਮੈਂ ਤਾਂ ਕੰਪੇਅਰ ਕਰ ਰਿਹਾ ਕਿ ਜਦੋਂ ਇਲੈਕਸ਼ਨ ਦਾ ਸਾਲ ਆਉਂਦਾ ਸੀਗਾ ਉਦੋਂ ਜ਼ਰੂਰ ਉਹ ਕੋਸ਼ਿਸ਼ ਕਰਦੇ ਸੀਗੇ ਕਿ ਭਾਈ ਪੈਸੇ ਵੱਧ ਖਰਚ ਕਰਦੇ ਤਾਂ ਕਿ ਇਲੈਕਸ਼ਨ ਜਿੱਤ ਲਈਏ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਬਣਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2022 ਚ ਪਹਿਲੇ ਸਾਲ ਹੀ 66607 ਕਰੋੜ ਰੁਪਏ ਪਹਿਲੇ ਸਾਲ ਹੀ 66607 ਕਰੋੜ ਰੁਪਏ ਦੂਜੇ ਸਾਲ 4743 ਕਰੋੜ ਰੁਪਏ ਤੀਜੇ ਸਾਲ 8400 ਕਰੋੜ ਰੁਪਏ ਤੀਜੇ ਸਾਲ 8400 ਕਰੋੜ ਰੁਪਏ ਤਾਂ ਹੁਣ ਤੱਕ ਲਗਭਗ 19810 ਕਰੋੜ ਰੁਪਏ ਅਸੀਂ ਖਰਚ ਕਰ ਸਕੇ ਹਾਂ ਜਦ ਕਿ ਇਸ ਸਾਲ ਜਿਹੜਾ ਹੈਗਾ ਸਾਡਾ ਟੀਚਾ ਉਹ ਲਗਭਗ 11000 ਕਰੋੜ ਖਰਚ ਕਰਨ ਦਾ ਹੈ ਸੋ ਇਹਨਾਂ ਦੇ ਜੇ ਦੇਖਿਆ ਜਾਵੇ ਇਹਨਾਂ ਦੇ ਤਿੰਨ ਤਿੰਨ ਸਾਲ ਔਰ ਸਾਢੇ ਜਿਹੜੇ ਦੇਗੇ ਇਹਨਾਂ ਦੇ 5-5 ਸਾਲ ਸਾਢੇ 3-3 ਸਾਲ ਜਿਹੜੇ ਨੇਗੇ ਉਹ ਹਰੇਕ ਕੰਮ ਤੇ ਤੇ ਇਹਨਾਂ ਦੇ ਪਾਰੂ ਪੈ ਰਹੇ ਨੇਗੇ ਇਸ ਤੋਂ ਬਿਨਾ ਜੇ ਅਸੀਂ ਗੱਲ ਕਰੀਏ ਕਿ ਅਸੀਂ ਕਿੰਨੇ ਪੈਸੇ ਜਿਹੜੇ ਲਗੇ ਉਹ ਰੈਵਨਿਊ ਚ ਵਧਾਏ ਨੇ ਰੈਵਨਿਊ ਦੇ ਅੰਦਰ ਵੀ ਅਸੀਂ ਲਗਭਗ ਹਰੇਕ ਖੇਤਰ ਦੇ ਅੰਦਰ ਸਾਢੇ 3 ਸਾਲ ਜਿਹੜੇ ਨੇਗੇ ਉਕਾਲੀ ਦਲ ਭਾਜਪੀ ਨਾਲੋਂ ਔਰ ਕਾਂਗਰਸ ਪਾਰਟੀ ਨਾਲੋਂ ਵੱਧ ਰਹੇ ਨੇ ਕਿ ਤਿੰਨ-ਤਿੰਨ ਸਾਲਾਂ ਦੇ ਅੰਦਰ ਸਾਡਾ ਅੰਕੜਾ ਜਿਹੜਾ ਉਹਨਾਂ ਨਾਲੋਂ ਕਿਤੇ ਜ਼ਿਆਦਾ ਰਿਹਾਗਾ ਸੋ ਮੇਰਾ ਕੈਂਡ ਦਾ ਪਾਬਾ ਅਸੀਂ ਕਮਾਈ ਦੇ ਖੇਤਰ ਦੇ ਅੰਦਰ ਵੀ ਅਸੀਂ ਕਮਾਈ ਕਰਨ ਦੇ ਅੰਦਰ ਵੀ ਔਰ ਖਰਚ ਕਰਨ ਦੇ ਅੰਦਰ ਵੀ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ ਤੋਂ ਔਰ ਕਾਂਗਰਸ ਪਾਰਟੀ ਤੋਂ ਜਿਹੜਾ ਲਗਾਤਾਰ ਸਾਡਾ ਅੰਕੜਾ ਜਿਹੜਾ ਉਹ ਕਿਤੇ ਵਧ ਰਿਹਾਗਾ ਤਿੰਨ ਸਾਲਾਂ ਤੱਕ ਸੀ ਉਹਨਾਂ ਨੇ ਵੱਧ ਪੈਸੇ ਖਰਚ ਕੀਤੇ ਨੇ ਕਿਉਂਕਿ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਅੰਦਰ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਨਾ ਕਾਲੀਦਲ ਬੀਜੇਪੀ ਦੇ ਸਮੇਂ ਕੋਈ ਪਰਤੀ ਹੁੰਦੀ ਸੀ ਨਾ ਕਾਂਗਰਸ ਪਾਰਟੀ ਦੇ ਸਮੇਂ ਕੋਈ ਪਰਤੀ ਹੋਈ ਬਲਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ 85000 ਤੋਂ ਵੱਧ ਨੌਕਰੀਆਂ ਦਿੱਤੀਆਂ ਨੇ ਜਾਂ ਔਰ 300 ਯੂਨਿਟ 300 ਯੂਨਿਟ ਜਿਹੜੇ ਮੁਫਤ ਬਿਜਲੀ ਦੇ ਕੇ ਅੱਜ ਲਗਭਗ ਪੰਜਾਬ ਦੇ 90% ਕਰਾ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਨਾਲ ਦੀ ਸਕੂਲ ਆ ਫੈਮਿਨਮ ਐਮਨਸ ਦੀ ਸਥਾਪਨਾ ਲਗਾਤਾਰ ਚੱਲੀ ਆ ਮਹੱਲਾ ਕਲੀਨਿਕ ਨਵੇਂ ਹਸਪੀਟਲ ਦੀ ਕ੍ਰੀਏਸ਼ਨ ਨਵੇਂ ਹਸਪੀਟਲ ਨੂੰ ਖੜੇ ਕਰਨਾ ਇਹ ਸਾਰਿਆਂ ਦੇ ਉੱਤੇ ਕੰਮ ਜਿਹੜਾ ਉਹ ਤੀਜੇ ਸਾਲ ਵੀ ਜਾਂਦੀ ਆ ਸੋ ਇਹਦੇ ਬਿਨਾਂ ਸਪੋਰਟਸ ਦਾ ਬਜਟ ਐਜੂਕੇਸ਼ਨ ਦਾ ਬਜਟ ਹੈਲਥ ਸੈਕਟਰ ਦਾ ਬਜਟ ਔਰ ਸੁਰੱਖਿਆ ਦਾ ਬਜਟ ਜਿਹੜਾ ਉਹ ਵਧਿਆਗਾ ਤੁਸੀਂ ਕੁਐਸਚਨ ਕਰ ਸਕਦੇ ਜੀ ਸਰ ਸਾਹਿਬ ਮੇਰੇ ਸਵਾਲ ਸਾਹਿਬ ਇੱਕ ਵੀ ਕਰਕੇ ਲੈ ਲਓ ਜਿਹੜਾ ਪੰਜਾਬ ਦਾ ਕਰਜ਼ਾ 4 ਲੱਖ ਕਰੋੜ ਨੂੰ ਕਰੋਸ ਕਰ ਰੰਗ ਆ ਰਿਹਾ ਹੈ ਜੀ अपने 3 साल का अनुरोध 3 साल में 50% ग्रोथ आई है ये ग्रोथ कैसे हुई बिल्कुल ਤੁਸੀਂ ਬੜਾ ਅੱਛਾ ਸਵਾਲ ਪੁੱਛਿਆ ਇਹ ਕਿ ਸਾਡੇ ਸਵਾਲ ਹੈ ਕਿ ਸਰਪਟੂ ਪਾਰਲੀਮੈਂਟ મે મિનિસ્ટર ઓફ સ્ટેટ ફાઇનાન્સ ને રિપોર્ટ સબમિટ કી જિસમે કહા ગયા કે પંજાબ ઇસ ધ સેકન્ડ મોસ્ટ સેક્ટર આપ इसको અચીવમેન્ટ આપ મતલબ અચીવમેન્ટ مان રહે હે આપ ਉਸપે ਡેટેલ સે બતાયે بالکل મે وہی આપકો બતાને જા રહા થા કે જબ पंजाब में पुरानी सरकार थी या अकाली दल बीजेपी की सरकार थी तो उन्होंने जो डेट लिया जो उन्होंने कर्जा लिया उसका रेट ऑफ इंटरेस्ट क्या है बड़ा चुकाने वाला रेट ऑफ इंटरेस्ट है ग्यारह परसेंट बारह परसेंट अकाली दल बीजेपी की सरकार समय और कांग्रेस की पार्टी की सरकार के समय पंजाब का जो डेट वो लेते थे वो ग्यारह परसेंट बारह परसेंट पे लेते थे और हमारा कभी भी सात परसेंट से आगे नहीं बढ़ पाया ये बारी बड़ी प्राप्ति और जो जीएसडीपी का जीएसडीपी का हम डेट की रेशियो है वो हमने चौतालीस सत्तर से कम करके चौतालीस परसेंट पचास किया ये इतना बड़ा डेट है कि इसको धीरे धीरे हम कम कर रहे हैं क्योंकि इसके साथ साथ हम अपना कैपिटल क्रिएशन जो है उसको भी आगे बढ़ा रहे हैं 44 जो पार्लियामेंट में रिपोर्ट दी क्या वो गलत है? वार नहीं ये देखिए मेरे मेरे को नहीं पता कि किसने क्या बोला है पर लेकिन जो मेरे पास अंकड़े, मैं जो पास मैं ऑफ पंजाब के के ऑफिसर्स उसके साथ बिल्कुल सत्ता रहा जी, जी ਜਿਹੜੀ ਮੈਡੀਕਲ ਇੰਸ਼ੋਰੈਂਸ ਜਿਹੜੀ ਹੁਣ ਨਵੀਂ ਸਰਕਾਰ ਰੱਖਿਆ ਹੈ ਉਸ ਦੇ ਵਿੱਚ ਕਿੰਨੇ ਇਲਾਜ ਪੋਸੀਬਲ ਹੋ ਪਾਣਗੇ ਔਰ ਕਿਸ ਤਰੀਕੇ ਨਾਲ ਦੇਖੋ ਜਿਹੜੀ ਪ੍ਰੈਜ਼ੈਂਟ ਸਕੀਮ ਚੱਲ ਰਹੀ ਆ ਆਯੂਸ਼ਮਨ ਭਾਰਤ ਚੋਦਰਾ ਉਹਦੇ ਅੰਦਰ 16 ਲੱਖ ਪਰਿਵਾਰਾਂ ਦਾ ਜਿਹੜਾ ਇਲਾਜ ਸੀਗਾ ਉਹ ਪਹਿਲਾਂ ਸੈਂਟਰ ਦੀ ਯੋਜਨਾ ਸਕੀਮ ਚੋਂ ਹੁੰਦਾ ਸੀ ਔਰ 29 ਲੱਖ ਪਰਿਵਾਰਾਂ ਦਾ ਲਾਹੜ ਜਿਹੜਾ ਉਹ ਪੰਜਾਬ ਦੀ ਮੁੱਖ ਮੰਤਰੀ ਸਰਬਤ ਬੀਮਾ ਯੋਜਨਾ ਚ ਹੁੰਦਾ ਸੀਗਾ ਅਸੀਂ ਉਹ ਮੁੱਖ ਮੰਤਰੀ ਸਰਬਤ ਜੀ ਬੀਮਾ ਯੋਜਨਾ ਦੇ ਵਿੱਚ ਉਹਦੀ ਗਿਣਤੀ ਜਿਹੜੀ ਵਧਾ ਦਿੱਤੀ ਗਈ ਹੈ ਉਹ ਚ 65 ਲੱਖ ਪਰਿਵਾਰ ਯਾਨੀ ਕਿ ਪੰਜਾਬ ਟੋਟਲ ਪਰਿਵਾਰ ਜਿਹੜਾ ਉਹਦੇ ਸ਼ਾਮਲ ਕੀਤਾ ਗਿਆ ਔਰ ਜਿਹੜੀ 5 ਲੱਖ ਰੁਪਏ ਦੀ ਲਿਮਿਟ ਸੀਗੀ ਉਹ ਵਧਾ ਕੇ ਅਸੀਂ 10 ਲੱਖ ਰੁਪਏ ਕੀਤੀ ਗਈ ਆ ਹੁਣ 10 ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਉਥੇ ਮੁਫਤ ਹੋ ਜੂਗਾ ਨਹੀਂ ਕੀ ਹੁੰਦਾ ਸੀ ਜਦੋਂ 5 ਲੱਖ ਦਾ ਇਲਾਜ ਕਰਾਉਣ ਜਾਂਦਾ ਸੀ ਕੋਈ ਬੰਦਾ ਜਿਹਦਾ 6 ਲੱਗ ਜਾਂਦਾ 7 ਲੱਗ ਜਾਂਦਾ ਸੀਗਾ ਤਾਂ ਉਹਨੂੰ ਪੈਸੇ ਆਪਣੇ ਕੋਲੋਂ ਦੇਣੇ ਪੈਂਦੇ ਸੀ ਹੁਣ ਉਹਨੂੰ ਦੇਣੇ ਨਹੀਂ ਪੈਣਗੇ ਆਯੂਸ਼ ਮਾਨਮਲੀ ਸਕੀਨ ਦੇ ਵਿੱਚ ਮਤਲਬ ਜਿਹੜੀ ਪਿਛੀਆਂ ਪਿਛਲੇ ਦਿਨ ਰਿਪੋਰਟ ਰਿਹਾ ਹੈ ਪੂਰੇ ਸ਼ਹਿਰ ਇਹ ਕਿ ਗਵਰਨਮੈਂਟ ਪੇਮੈਂਟ ਦਿੱਤੀ ਨਹੀਂ ਇਹ ਤਾਂ ਉਸ ਹਸਪੀਟਲ ਦਾ ਇਲਾਜ ਹੁੰਦਾ ਹੀ ਨਹੀਂ ਤੇ ਕਿੰਨੇ ਹੀ ਹਸਪੀਟਲ ਨੇ ਤਾਂ ਮਨ ਹੀ ਕਰਦਾ ਪੀਆ ਦੇਖੋ ਕਿਸੇ ਵੀ ਕਿਸੇ ਵੀ ਹਸਪੀਟਲ ਦਾ ਨਾ ਪ੍ਰਾਈਵੇਟ ਦਾ ਨਾ ਸਰਕਾਰੀ ਦਾ 1 ਰੁਪਿਆ ਵੀ ਬੁਕਾਇਆ ਨਹੀਂ ਹੈਗਾ ਮੈਂ ਅਜੀ ਆਪਣੇ ਟਰਸ ਦੀ ਜਿਹੜੀ ਆ ਉਹਦੇ ਹੈਡ ਸਾਰੇ ਚੈੱਕ ਕੀਤੇ ਨੇ ਸਾਡੇ ਆਫੀਸਰ ਸਾਹਿਬਾਨ ਨੇ ਚੈੱਕ ਕੀਤੇ ਨੇ ਮੈਨੂੰ ਪਤਾ ਸੀ ਤੁਸੀਂ ਇਹ ਸਵਾਲ ਕਰੋਗੇ ਕਿਉਂਕਿ ਉਹ ਪਿਛਲੇ ਸਾਲ ਦੀ ਗੱਲ ਹੈ ਪਿਛਲੇ ਸਾਲ ਨੂੰ ਸਾਹਮਣੇ ਆਈ ਸੀਗੀ ਉਹਦੀ ਗੱਲ ਸ਼ਾਇਦ ਤੁਹਾਡੇ ਮਾਦਵਾਰੇ ਚੇਤੇ ਆ ਗਈ ਸਾਲ ਬਾਅਦ ਪਰ ਲੇਕਿਨ ਸਾਰੇ ਉਹ ਪੇਮੈਂਟ ਜਿਹੜੀ ਆ ਹੋ ਚੁੱਕੀ ਆ ਜੀ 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 ਸਾਹਿਬ ਜੀ ਸਾਹਿਬ ਤੁਹਾਡੇ 1100000 1100000 ਦਾ ਜ਼ਿਕਰ ਕਿਤੇ ਨਾ ਹੋਇਆ ਬਿਲਕੁਲ ਜਿਹੜਾ ਤੁਸੀਂ ਬਹਿਲਾਵਾ ਦੀ ਗਰੰਟੀ ਦੀ ਗੱਲ ਕੀਤੀ ਹੈ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜ ਗਰੰਟੀਆਂ ਦਿੱਤੀਆਂ ਸੀ ਸਾਡੇ ਸੁਪਰੀਮਾ ਅਰਵਿੰਦ ਕੇਜਰੀਵਾਲ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਔਰ ਪੰਜਾਬ ਦੇ ਲੋਕਾਂ ਨੇ ਭਾਰੀ ਬੰਬਾ ਦਿੱਤਾ ਉਹਨਾਂ ਪੰਜਾਂ ਗਰੰਟੀਆਂ ਚੋਂ ਅਸੀਂ ਚਾਰ ਗਰੰਟੀਆਂ ਅੱਜ ਪੰਜਾਬ ਦੇ ਲੋਕਾਂ ਦੀਆਂ ਲਗਭਗ ਇਹ ਪੂਰੀਆਂ ਹੋ ਗਿਆ ਜਾਂ ਉਹਨਾਂ ਤੇ ਕੰਮ ਚੱਲ ਰਿਹਾ ਜਿੰਨਾ ਵਿੱਚ ਲਗਭਗ ਦੋ ਗਾਰੰਟੀਆਂ 100% ਪੂਰੀਆਂ ਹੋ ਜਾਂਦੇ ਨੇ ਦੋ ਦੇ ਉੱਤੇ ਕੰਮ ਜਿਹੜਾ ਚੱਲ ਰਿਹਾ ਕਿਉਂਕਿ ਉਹਨਾਂ ਦੇ ਉੱਤੇ ਲੰਬਾ ਕੰਮ ਚੱਲਣਾ ਹੁੰਦਾ ਇੱਕ ਮਿੰਟ ਮੈਂ ਪਲੀਜ਼ ਲੈਟ ਬੀ ਕੰਪਲੀਟ ਦੇਖਿਓ ਉਹਦੇ ਚ ਇਹ ਕਿ 300 ਯੂਨਟ ਮੁਫਤ ਬਿਲੀ ਦੇਣ ਦਾ ਸਾਡਾ ਵਾਦਾ ਸੀ ਉਹ ਜਿਹੜੀ ਅਸੀਂ ਵਿਦਨ 3 ਮੰਥ ਪੰਜਾਬ ਚ ਪੂਰੀ ਕੀਤੀ ਸਾਡਾ ਵਾਦਾ ਸੀਗਾ ਕਿ ਪੰਜਾਬ ਦੇ ਸੈਨਿਕਾਂ ਨੂੰ ਜੇਕਰ ਪੰਜਾਬ ਲਈ ਸ਼ਹੀਦ ਹੁੰਦਾ ਦੇਸ਼ ਲਈ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਸਨਮਾਨ ਰਾਸ਼ੀ ਦੇਵਾਂਗੇ ਉਹ ਅਸੀਂ ਪਹਿਲੇ ਸਾਲ ਪੂਰੀ ਕੀਤੀ ਤੀਜਾ ਵਾਅਦਾ ਸੀਗਾ ਪੰਜਾਬ ਦੇ ਅੰਦਰ ਸਕੂਲ ਆ ਫੈਮਿਨਿਸ ਬਣਾਵਾਂਗੇ ਸਿੱਖਿਆ ਤੇ ਬਜਟ ਦੇ ਵਿੱਚ ਚੌਕਾ ਵਾਅਦਾ ਕਰਾਂਗੇ ਔਰ ਟੀਚਰਸ ਨੂੰ ਸਿੰਗਾਪੁਰ ਫਿਨਲੈਂਡੇ ਸਾਡੇ ਪਹਿਲੇ ਅਨਾਉਂਸ ਕੀਤੇ ਹੋਈ ਜਿਹੜੀਆਂ ਚੀਜ਼ਾਂ ਲਗੀਆਂ ਅਸੀਂ ਭੇਜਾਂਗੇ ਅੱਜ ਉਹ ਅਸੀਂ ਭੇਜ ਜਾਗੇ ਭੇਜੇ ਨੇ ਕਿ ਉਹ ਸਿੱਖਿਆ ਲੈ ਕੇ ਆ ਰਹੇ ਨੇ ਸੋ ਆਈ ਥਿੰਕ ਤੇ 200 ਦੇ ਕਰੀਬ ਸਾਡੇ ਬੱਚੇ ਜਿਹੜੇ IIT ਚ جے ای ਦੇ اندر ਉਹਨਾਂ ਨੂੰ پہلی ਵਾਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਆ ਦਾਖਲਾ ਮਿਲਿਆ ਸਾਡਾ ਵਾਅਦਾ ਸੀਗਾ ਸਿਹਤ ਦੇ ਖੇਤਰ ਦੇ ਅੰਦਰ ਕਿ ਐਸ ਸੀ ਮਹੱਲਾ ਕਲੀਨਿਕ ਖੋਲਾਂਗੇ ਤਾਂ ਅਸੀਂ ਮਹੱਲਾ ਕਲੀਨਿਕ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਖੁੱਲੇ ਨਹੀਂ ਗਏ ਔਰ ਡਾਕਟਰ ਦੀ ਭਰਤੀ ਕੀਤੀ ਔਰ ਨਵੇਂ ਜਿਹੜੀ ਆ ਨਵੇਂ ਹਸਪੀਟਲ ਖੋਲਣ ਲਈ ਕੱਲ ਹੀ ਸਾਡੇ ਮਾਨਯੋਗ ਮੋਕੰਦਰੀ ਸਾਹਿਬ ਦੋ ਦਿਨ ਪਹਿਲਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਇੱਕ ਨਵੇਂ ਮੈਡੀਕਲ ਕਾਲਜ ਦਾ ਵੀ ਨੀ ਪਤਾ ਰੱਖਿਆ ਇਹਨੇ ਸੋ ਇਹ ਪੂਰੀਆਂ ਜਨ ਸਿਰਫ ਮਹਲਾਵਾਂ ਵਾਲੀ ਗਰੰਟੀ ਬਚਦੀ ਹੈ ਬੜੇ ਖੁੱਲੇ ਦਿਲ ਨਾਲ ਮੈਂ ਇਸ ਗੱਲ ਨੂੰ ਸਬਕਾਰਦਾਂਗਾ ਉਹਦੇ ਲਈ ਅਸੀਂ ਵਕ ਵਕ ਡਿਪਾਰਟਮੈਂਟ ਤੋਂ ਸਰਵੇ ਕਰਵਾ ਰਹਿਆਂਗੇ ਸੋਸ਼ਲ ਡਿਪਾਰਟਮੈਂਟ ਦਾ ਇਕਨੋਮਿਕਸ ਡਿਪਾਰਟਮੈਂਟ ਦਾ ਸਾਡੇ ਵਿੱਤ ਵਿਭਾਗ ਦਾ ਸਾਰੇ ਕਰ ਰਹੇ ਨੇ ਬੜੀ ਜਲਦੀ ਜਿਹੜਾ ਅਸੀਂ ਉਹ ਸਕੀਮ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਕਰਨ ਜਾ ਰਹੇ ਹਾਂ ਮੈਂ ਉਹੀ ਕਿਹਾ ਕਿ ਬੈ ਜੀ ਤਾਂ ਫਿਰ ਤਾਂ ਮੈਂ ਅਨਾਉਂਸ ਹੀ ਕਰ ਦਿੰਦਾ ਤੁਹਾਡਾ ਕੁਐਸਚਨ ਤਾਂ ਫਿਰ ਆਨਸਰ ਆ ਹੀ ਜਾਣਾ ਸੀਗਾ ਵੀ ਕਿੰਨਾ ਦੇਣਾਗੇ ਤੇ ਇਹ ਤਾਂ ਹਜੇ ਸਾਡਾ ਡਿਪਾਰਟਮੈਂਟ ਜਿਹੜਾ ਉਹ ਹਜੇ ਅਤੀ ਤਿਆਰੀ ਕਰ ਰਿਹਾ ਫਾਈਨੈਂਸ ਡਿਪਾਰਟਮੈਂਟ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਮੂਵਮੈਂਟ ਪਰ ਕਾਫੀ ਸਾਰੇ ਡਿਪਾਰਟਮੈਂਟ ਲੱਗੇ ਨੇ ਕਿ ਜਦੋਂ ਵੀ ਸਕੀਮ ਤਿਆਰ ਹੋਗੀ ਪਹਿਲਾਂ ਅਸੀਂ ਤੁਹਾਡੇ ਨਾਲ ਹੀ ਸ਼ੇਅਰ ਕਰਾਂਗੇ ਤੁਹਾਡੇ ਜ਼ਰੀਏ ਅਸੀਂ ਲੋਕਾਂ ਨੂੰ ਦੱਸਾਂਗੇ ਚਲੀ ਆਓ ਆਓ ਖਾਣਾ ਖਾਣੇ ਆ ਉੱਥੇ ਕਰ ਲਾਂਗੇ